ਗਏ ਬੰਦੇ ਤੋਂ ਬਾਅਦ ਉਹਨੂੰ ਚੇਤਿਆਂ 'ਚ ਵਸਾਉਂਦੇ ਆ, ਉਹਦੇ ਸ਼ਰਧਾਂਜਲੀਆਂ ਦਿੰਦੇ ਆ, ਉਹਦੇ ਬਰਸੀਆਂ ਮਨਾਉਂਦੇ ਆ, ਇਕੱਠ ਕਰਦੇ ਆ, ਉਹਦਾ ਕੋਈ ਫਾਇਦਾ ਨਹੀਂ।
ਬਰਸੀਆਂ ਮਨਾਉਣ ਜੋਗੇ ਆ।
ਦਿੱਲੀ ਸਿੰਘੂ ਟਿੱਕਰੀ ਦਾ ਮਾਹੌਲ ਸੀ, ਉਹ ਜਿਹਾ ਮਾਹੌਲ ਹੁਣ ਜਿਹੜਾ ਖਨੌਰੀ ਤੇ ਸ਼ੰਭੂ ਤੇ ਬਣ ਚੱਲਿਆ।
ਭਗਵੰਤ ਮਾਨ ਸਾਹਿਬ ਕੀ ਕਰ ਰਹੇ ਆ? ਕਹਿੰਦੇ ਮੈਂ ਭਗਵੰਤ ਮਾਨ ਸਾਹਿਬ ਨੂੰ ਕਈ ਮਹੀਨੇ ਹੋ ਗਏ ਮਿਲਿਆ ਹੀ ਨਹੀਂਗਾ।
ਤਾਂ ਵੱਖਰੀ ਗੱਲ ਹੈ, ਇਹ ਤਾਂ ਪੰਜਾਬ ਸਰਕਾਰ ਦੇ ਹੱਥ 'ਚ ਗੱਲ ਹੈ ਨਾ। ਇਹਦੇ ਲਈ ਕਿਉਂ ਆ ਪੰਜਾਬ ਸਰਕਾਰ ਕਿਉਂ ਚੁੱਪ ਹੈ? ਇਹਦੇ ਲਈ ਸੀਚੇਵਾਲ ਸਾਹਿਬ ਕਿਉਂ ਚੁੱਪ ਹੈ? ਜਿਹੜਾ ਬੰਦਾ ਸਭ ਤੋਂ ਜ਼ਿਆਦਾ ਇਸ ਗੱਲ ਤੇ ਬੋਲਦਾ ਰਿਹਾ, ਹਵਾ, ਪਾਣੀ, ਧਰਤੀ ਦੇ ਉੱਤੇ, ਅੱਜ ਜਦੋਂ ਉਹਨਾਂ ਕੋਲੇ ਕੁਝ ਕਰਨ ਦੀ ਪਾਵਰ ਆਈ ਆ, ਤਾਕਤ ਦਿੱਤੀ ਆ ਪ੍ਰਮਾਤਮਾ ਨੇ, ਤੇ ਅੱਜ ਵੀ ਚੁੱਪ ਰਹਿਣ ਤਾਂ ਫਿਰ ਲਾਹਨਤਾਂ ਹੀ ਹੈ ਨਾ ਮਿਲਣਗੀਆਂ, ਹੋਰ ਕੀ ਮਿਲਣਾ।
ਹੂੰ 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 ਹਾਂ ਬਿਲਕੁਲ।
ਇਹ ਕਦੇ ਵੀ ਪੰਜਾਬ ਦਾ ਭਲਾ ਚਾਹੁਣ ਵਾਲੀ ਲੀਡਰਸ਼ਿਪ ਅੱਗੇ ਨਾ ਦਿੱਲੀ ਨੇ ਆਉਣ ਦਿੱਤੀ ਆ, ਨਾ ਆਉਣ ਦੇਵੇ। ਡੱਲੇਵਾਲ ਸਾਹਿਬ ਜੇ ਅੱਜ ਮਰਨ ਵਰਤ ਤੇ ਬੈਠੇ ਆ, ਮਜ਼ਦੂਰਾਂ ਦੀ ਮੰਗ ਵੀ ਆ, ਨਰੇਗਾ ਦੀ ਦਿਹਾੜੀ ਦੀ ਗੱਲ ਆ, ਨਰੇਗਾ ਦੇ ਕੰਮ ਦੀ ਗੱਲ ਆ। ਜਿਉਂਦੇ ਬੰਦੇ ਨਾਲ ਗਿਲੇ ਸਿਕਵੇ ਹੁੰਦੇ ਆ। ਜਿਹੜਾ ਬੰਦਾ ਇੱਕ ਆਪਣੀ ਜਾਨ ਦਾਅ ਤੇ ਲਾ ਬੈਠਾ, ਜਿਹੜਾ ਬੰਦਾ ਚਲਿਆ ਜਾਣਾ, ਉਹਦੇ ਨਾਲ ਕਾਹਦਾ ਗਿਲਾ? ਹਾਲਾਤ ਹੁਣ ਡੱਲੇਵਾਲ ਸਾਹਿਬ ਦੇ ਇਹੋ ਜਿਹੇ ਬਣੇ ਖੜੇ ਆ। ਜਿੰਨੀ ਵੀ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਉਹ ਬੰਦ ਕਰੋ। ਜੇ ਅਸੀਂ ਕਿਸੇ ਨਾਲ ਆਉਣਾ ਨਹੀਂ ਚਾਹੁੰਦੇ, ਕਿਸੇ ਨਾਲ ਜੁੜਨਾ ਨਹੀਂ ਚਾਹੁੰਦੇ, ਸਾਨੂੰ ਕਿਸੇ ਦੀ ਸੋਚ ਵਿਚਾਰ ਚੰਗੇ ਨਹੀਂ ਲੱਗਦੇ, ਉਹਦੇ ਖਿਲਾਫ ਵੀ ਨਾ ਬੋਲੋ।
ਪਾਣੀ ਗੰਦਲਾ ਹੋ ਰਿਹਾ, ਦੁੱਧ ਦੀ ਆਲਰੇਡੀ ਜਿਹੜੀ ਡੇਅਰੀ ਫਾਰਮਿੰਗ ਆ, ਇਹ ਜੱਟਾਂ ਕੋਲ ਹੁੰਦੀ ਸੀ ਅੱਗੇ। ਸਬਜ਼ੀਆਂ, ਦੁੱਧ ਇਹ ਘਰ ਦਾ ਹੁੰਦਾ ਸੀ। ਕੁਛ ਕੁ ਆਪਾਂ ਆਪ ਛੱਡਤੀਆਂ ਚੀਜ਼ਾਂ, ਜਿਹੜੀਆਂ ਰਹਿੰਦੀਆਂ ਨੇ ਉਹ ਸਰਕਾਰਾਂ ਖੋਹਣ ਲੱਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ। ਸਾਡੇ ਨਾਲ ਨੌਜਵਾਨ ਦਿਲਾਂ ਦੀ ਧੜਕਣ, ਪੰਜਾਬ ਦਾ ਯੂਥ ਅਕਸਰ ਹੀ ਇਹਨਾਂ ਨੂੰ ਸੁਣਦਾ ਵਾ ਔਰ ਲੱਗਦਾ ਵੀ ਮਗਰ ਹੈਗਾ ਵਾ। ਪਿਛਲੇ ਦਿਨੀ ਲੁਧਿਆਣੇ ਪਾਣੀਆਂ ਦਾ ਮਸਲਾ ਨੂੰ ਲੈ ਕੇ ਵੱਡਾ ਇਕੱਠ ਲੱਖੇ ਬਾਈ ਨੇ ਕੀਤਾ ਸੀਗਾ ਔਰ ਪੂਰਾ ਪੰਜਾਬ ਉੱਥੇ ਪਹੁੰਚਿਆ। ਜਗਦੀਪ ਰੰਧਾਵੇ ਉਹਨਾਂ ਨੇ ਸਾਰਿਆਂ ਨੇ ਬੜੀ ਮਿਹਨਤ ਕੀਤੀ ਔਰ ਅੱਜ ਇੱਥੇ ਕਿਸਾਨੀ ਅੰਦੋਲਨ ਦੇ ਵਿੱਚ ਵੀ ਵੀਰ ਜਿੱਥੇ ਲਗਾਤਾਰ ਡਟਿਆ ਹੋਇਆ, ਉੱਥੇ ਰਾਤ ਨੂੰ ਪਹਿਰਾ ਵੀ ਦਿੰਦਾ ਵਾ, ਸੇਵਾਦਾਰ ਬਣ ਕੇ ਬਹੁਤ ਵੱਡੀਆਂ ਸੇਵਾਵਾਂ ਵੀ ਨਿਭਾ ਰਿਹਾ। ਪਰ ਜੋ ਪੰਜਾਬ ਨੂੰ ਹੁੰਗਾਰਾ ਮਿਲਣਾ ਚਾਹੀਦਾ ਸੀ ਕਿਸਾਨੀ ਅੰਦੋਲਨ ਦਾ, ਉਹ ਮਿਲ ਨਹੀਂ ਰਿਹਾ। ਡੱਲੇਵਾਲ ਸਾਹਿਬ ਅੱਜ 23-24 ਦਿਨਾਂ ਦੇ ਵਿੱਚ ਉਹਨਾਂ ਦਾ ਮਰਨ ਵਰਤ ਸ਼ੁਰੂ ਹੋ ਚੁੱਕਾ ਵਾ, ਪਰ ਜੋ ਪੰਜਾਬ ਨੂੰ ਇੱਥੇ ਇੱਕ ਪਹੁੰਚਣਾ ਚਾਹੀਦਾ ਸੀ, ਜੋ ਯੂਥ ਇੱਥੇ ਆਉਣਾ ਚਾਹੀਦਾ ਸੀ, ਕਿਤੇ ਨਾ ਕਿਤੇ ਥੋੜਾ ਬਹੁਤਾ ਹਾਲੇ ਨਿਰਾਸ਼ ਲੱਗ ਰਿਹਾ। ਕੀ ਕਾਰਨ ਹੈ? ਔਰ ਸਾਡੀ ਜਿਹੜੀਆਂ ਮੰਗਾਂ ਨੇ ਉਹ ਬੜੀਆਂ ਜਾਇਜ਼ ਨੇ। ਗੱਲਬਾਤ ਕਰਦੇ ਆ ਲੱਖੇ ਵੀਰ ਨਾਲ। ਲੱਖੇ ਵੀਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਬਹੁਤ ਲੰਮੇ ਸਮੇਂ ਤੋਂ ਇਹ ਸੰਘਰਸ਼ ਦੀਆਂ ਮੰਗਾਂ ਦਿੱਲੀ ਤੋਂ ਬਾਅਦ ਵੀ ਸ਼ੁਰੂ ਉਦੋਂ ਹੀ ਹੋਈਆਂ, ਭਾਵੇਂ ਉੱਥੇ ਹੈ ਸਨ ਪਰ ਕਿਤੇ ਨਾ ਕਿਤੇ ਥੋੜਾ ਪੋਚਾ ਪੈ ਗਿਆ, ਪਰ ਫਿਰ ਲਗਾਤਾਰ ਸੰਘਰਸ਼ ਆਪਾਂ ਕਰਦੇ ਹੀ ਰਹੇ ਆ। ਹੁਣ ਵੀ ਇੱਥੇ ਕਾਫੀ ਲੰਮੇ ਸਮੇਂ ਤੋਂ 7-8 ਮਹੀਨੇ ਹੋ ਗਏ ਆ, ਪਰ ਆਖਰਕਾਰ ਡੱਲੇਵਾਲ ਸਾਹਿਬ ਨੂੰ ਵੱਡਾ ਕਦਮ ਚੱਕਣਾ ਪਿਆ, ਮਰਨ ਵਰਤਨ ਤੇ ਰੱਖਣਾ ਪਿਆ ਕਿ ਉਹਨਾਂ ਦੇ ਸਰੀਰ ਹਾਲਾਤ ਵੀ ਮਾੜੇ ਆ। ਪਰ ਪੰਜਾਬ ਦਾ ਯੂਥ ਕਿਉਂ ਨਹੀਂ ਇੰਨਾ ਸਾਥ ਦੇ ਰਿਹਾ? ਕੀ ਕਾਰਨ, ਕੀ ਲੱਗਦਾ ਤੁਹਾਨੂੰ?
ਦੇਖੋ, ਸਾਥ ਤਾਂ ਦੇ ਰਿਹਾ, ਇਹੋ ਜਿਹੀ ਨਹੀਂ ਗੱਲ ਹੈਗੀ, ਪਰ ਉਸ ਪੱਧਰ ਤੇ ਨਹੀਂ, ਉਸ ਗਿਣਤੀ 'ਚ ਨਹੀਂ। ਵੈਸੇ ਹੁਣ ਦਿਨੋਂ ਦਿਨ ਜਿਹੜਾ ਉਹ ਵੱਡੇ ਪੱਧਰ ਦੇ ਉੱਤੇ ਵੱਡੀ ਗਿਣਤੀ 'ਚ ਇਕੱਠ ਹੋ ਰਿਹਾ, ਸੰਗਤਾਂ ਆ ਰਹੀਆਂ ਨੇ, ਪਰ ਜਿਵੇਂ ਆਉਣਾ ਚਾਹੀਦਾ। ਖਾਸ ਤੌਰ ਤੇ ਮੈਂ ਗੱਲ ਕਰਾਂ, ਰਾਤ ਨੂੰ ਬੜੀ ਸਖਤ ਲੋੜ ਹੈ, ਕਿਉਂਕਿ ਅੱਜ ਸੁਪਰੀਮ ਕੋਰਟ ਦਾ ਵੀ ਇੱਕ ਫੈਸਲਾ ਆਇਆ ਕਿ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ, ਤੇ ਉਹਨੂੰ ਬਹਾਨਾ ਬਣਾ ਕੇ ਕਦੋਂ ਵੀ ਸਰਕਾਰ ਇੱਥੇ ਫੋਰਸਾਂ ਚਾੜ ਕੇ ਇੱਥੋਂ ਚੱਕ ਕੇ ਲਿਜਾਇਆ ਜਾ ਸਕਦਾ।
ਬੀਜੇਪੀ ਕੋਈ ਨਾ ਕੋਈ ਚਾਲ ਚੱਲ ਸਕਦੀ ਹੈ,
ਤੇ ਫਿਰ ਜੋ ਹਾਲਾਤ ਬਾਪੂ ਸੂਰਤ ਸਿੰਘ ਦੇ ਹੋਏ, ਉਹਨਾਂ ਜਿਉਂਦਿਆਂ 'ਚ ਤੇ ਨਾ ਮਰਿਆਂ 'ਚ ਉਹੋ ਜਿਹੇ ਹਾਲਾਤ ਜਿਹੜੇ ਹੋ ਸਕਦੇ।
ਹੂੰ
ਸੋ ਇਸ ਲਈ ਵੀ ਸਾਨੂੰ ਅੱਜ ਬੜੀ ਸਖਤ ਲੋੜ ਹੈ ਵੀ ਜੇ ਸਾਡੇ ਇੱਥੇ ਹੁੰਦੇ ਡੱਲੇਵਾਲ ਸਾਹਿਬ ਨੂੰ ਚੱਕ ਕੇ ਲਿਜਾਂਦੇ ਆ ਤਾਂ ਸਾਡੇ ਤੇ ਲਾਹਨਤ ਆ ਫਿਰ ਇਸ ਗੱਲ ਦੀ। ਸੋ 2,75000 ਪੰਜਾਬ ਦਾ ਪਿੰਡ ਆ, ਜੇ ਪੰਜ ਪੰਜ ਚਾਰ ਚਾਰ ਬੰਦੇ ਵੀ ਇੱਕ ਪਿੰਡ ਚੋਂ ਨਿਕਲਣਗੇ ਤਾਂ ਲੱਖਾਂ ਦੀ ਗਿਣਤੀ ਮੋਰਚੇ 'ਚ ਹੋ ਜਾਣੀ ਹੈ। ਸੋ ਮਗਰੋਂ ਫਿਰ ਆਪਾਂ ਇਕੱਠ ਕਰਦੇ ਹੁੰਨੇ ਆ, ਮਗਰੋਂ ਗਏ ਬੰਦੇ ਤੋਂ ਬਾਅਦ ਉਹਨੂੰ ਚੇਤਿਆਂ 'ਚ ਵਸਾਉਂਦੇ ਆ, ਉਹਦੇ ਸ਼ਰਧਾਂਜਲੀਆਂ ਦਿੰਨੇ ਆ, ਉਹਦੇ ਵਰਸੀਆਂ ਮਨਾਉਂਦੇ ਆ, ਇਕੱਠ ਕਰਦੇ ਆ, ਉਹਦਾ ਕੋਈ ਫਾਇਦਾ ਨਹੀਂ।
ਬਰਸੀਆਂ ਮਨਾਉਣ ਜੋਗੇ ਆ।
ਅੱਜ ਲੋੜ ਹੈ, ਇੱਕ ਇਨਸਾਨ 75 ਸਾਲ ਦੀ ਉਮਰ ਤੇ ਤੁਹਾਡੇ ਲਈ ਜ਼ਿੰਦਗੀ ਦਾਅ ਤੇ ਲਾਤੀ ਉਹਨੇ ਆਪਣੀ, ਹਨਾ। ਤੇ ਫਿਰ ਆਪਾਂ ਅੱਜ ਵੀ ਘਰਾਂ 'ਚ ਬੈਠੇ ਪਤਾ ਨਹੀਂ ਕੀ ਸੋਚੀ ਜਾਂਦੇ ਆ, ਤਾਂ ਘਰਾਂ 'ਚ ਬੈਠਣ ਦਾ ਵੇਲਾ ਨਹੀਂ। ਵੈਸੇ ਵੱਡੇ ਪੱਧਰ ਦੇ ਉੱਤੇ ਜਿਹੜੇ ਲੋਕ ਕਹਿ ਲਈਏ, ਨੌਜਵਾਨ ਕਹਿ ਲਈਏ, ਜਾਂ ਜਿਹੜੇ ਕਲਾਕਾਰ ਸਾਡੇ ਭਰਾ ਨੇ ਬਾਈ ਕਮਲ ਗਰੇਵਾਲ ਬੈਠਾ, ਬੀਬੀ ਸੋਨੀਆ ਮਾਨ, ਹਨਾ, ਇਹ ਵੀ ਲਗਾਤਾਰ ਉਦੋਂ ਪਹਿਲਾਂ ਕੱਲ੍ਹ ਵੀ ਕੁਛ ਕਲਾਕਾਰ ਆਏ ਤੇ ਪਰਸੋਂ ਵੀ ਆਏ, ਲਗਾਤਾਰ ਇਹ ਵੀ ਆ ਰਹੇ ਨੇ।
ਹਾਂਜੀ,
ਸੋ ਸਾਰੇ ਉਹ ਜਿਵੇਂ ਦਿੱਲੀ ਸਿੰਘੂ ਟਿੱਕਰੀ ਦਾ ਮਾਹੌਲ ਸੀ, ਉਹੋ ਜਿਹਾ ਮਾਹੌਲ ਹੁਣ ਜਿਹੜਾ ਖਨੌਰੀ ਤੇ ਸ਼ੰਭੂ ਤੇ ਬਣ ਚੱਲਿਆ। ਸੋ ਆਓ, ਤੁਹਾਨੂੰ ਅਪੀਲ ਆ, ਬੇਨਤੀ ਹੈ ਕਿ ਤੁਸੀਂ ਵੱਧ ਤੋਂ ਵੱਧ ਵੱਡੀ ਗਿਣਤੀ 'ਚ ਇੱਥੇ ਪਹੁੰਚੋ ਜੀ।
ਹਾਲਾਤ ਬਹੁਤ ਨਾਜ਼ੁਕ ਹੁੰਦੇ ਜਾ ਰਹੇ ਆ ਡੱਲੇਵਾਲ ਸਾਹਿਬ ਦੇ, ਔਰ ਅੱਜ ਵੀ ਸੀਚੇਵਾਲ ਆ ਕੇ ਗਏ ਆ, ਹੈਨਾ।
ਹਾਂ
ਮੇਰੀ ਉਹਨਾਂ ਨਾਲ ਗੱਲਬਾਤ ਹੋ ਰਹੀ ਸੀ ਵੀ ਤੁਸੀਂ ਕੀ ਕੀਤਾ, ਕਹਿੰਦੇ ਅਸੀਂ ਜ਼ੀਰੋ ਆਵਰ ਤੇ ਬੋਲ ਸਕਦੇ ਹਾਂ, ਪਰ ਅੱਜ ਹੋਇਆ ਹੀ ਨਹੀਂ ਸੈਸ਼ਨ, ਗੱਲ ਹੀ ਨਹੀਂ ਸ਼ੁਰੂ ਹੋਈ। 2 ਦਿਨ ਰਹਿ ਗਏ, 2 ਦਿਨਾਂ ਚ ਹੁਣ ਗਾਂਹ ਗੱਲ ਹੋਣੀ ਵੀ ਕੀ ਹੈ, ਜਿਹੜੀ ਹੁਣ ਤੱਕ ਨਹੀਂ ਹੋਈ ਗਾਂਹ ਕੀ ਹੋਣੀ ਹੈ। ਫਿਰ ਉਹਨਾਂ ਮੈਂ ਅਗਲਾ ਸਵਾਲ ਕੀਤਾ ਵੀ ਭਗਵੰਤ ਮਾਨ ਸਾਹਿਬ ਕੀ ਕਰ ਰਹੇ ਆ, ਕਹਿੰਦੇ ਮੈਂ ਭਗਵੰਤ ਮਾਨ ਸਾਹਿਬ ਨੂੰ ਕਈ ਮਹੀਨੇ ਹੋ ਗਏ ਮਿਲਿਆ ਹੀ ਨਹੀਂ ਗਾ, ਗੱਲਬਾਤ ਹੀ ਨਹੀਂ ਹੋਈ ਸਾਡੀ। ਫਿਰ ਇਹ ਕੀ ਕੀ ਸਾਰਾ ਕੁਝ ਚੱਲਦਾ, ਸਰਕਾਰ ਉਹਨਾਂ ਦੀ, ਐਮਪੀ ਉਹਨਾਂ ਦੇ, ਪਰ ਭਗਵੰਤ ਮਾਨ ਸਾਹਿਬ ਦੇ ਬਾਰੇ ਇਹੋ ਜਿਹੇ
ਦੇਖੋ, ਹੈਰਾਨੀਜਨਕ ਗੱਲ ਹੈ। ਚਲੋ ਸੀਚੇਵਾਲ ਸਾਹਿਬ ਨੇ ਕਿਹਾ ਕਿ ਅਸੀਂ ਜ਼ੀਰੋ ਆਵਰ ਦੇ ਵਿੱਚ ਗੱਲ ਉਠਾਉਣੀ ਸੀਗੀ ਤੇ ਉਹ ਅੱਜ ਹੋਇਆ ਹੀ ਨਹੀਂ।
ਹੋਇਆ ਨਹੀਂ।
ਬੁੱਢੇ ਦਰਿਆ ਨੂੰ ਤਾਂ ਸੀਚੇਵਾਲ ਸਾਹਿਬ ਚੰਗੀ ਤਰ੍ਹਾਂ ਜਾਣਦੇ ਨੇ, ਉਹ ਤਾਂ ਜ਼ਹਿਰ ਦੇ ਲੈ ਕੇ ਉਹਨਾਂ ਨੇ ਮੋਰਚਾ ਵੀ ਲਾਇਆ, ਉਹਦਾ ਜ਼ਹਿਰ ਅੱਜ ਵੀ ਲੋਕਾਂ ਨੂੰ ਦਿੱਤੀ ਜਾ ਰਹੀ ਆ। ਅੱਜ ਤੁਸੀਂ ਚਲੋ ਛੱਡੋ ਸੈਂਟਰ ਕੀ ਕਰਦਾ ਵੱਖਰੀ ਗੱਲ ਹੈ, ਇਹ ਤਾਂ ਪੰਜਾਬ ਸਰਕਾਰ ਦੇ ਹੱਥ 'ਚ ਗੱਲ ਹੈ ਨਾ। ਇਹਦੇ ਲਈ ਕਿਉਂ ਆ ਪੰਜਾਬ ਸਰਕਾਰ ਕਿਉਂ ਚੁੱਪ ਹੈ, ਇਹਦੇ ਲਈ ਸੀਚੇਵਾਲ ਸਾਹਿਬ ਕਿਉਂ ਚੁੱਪ ਹੈ, ਇਹਦੇ ਲਈ ਉਹ ਐਮਪੀ ਨੇ, ਇਹਦੇ ਲਈ ਉਹਨਾਂ ਨੇ ਕਿੰਨੇ ਕੁ ਵਾਰੀ ਗੱਲ ਉਠਾਈ ਜਿਹੜੀ ਉੱਥੇ ਸੰਸਦ ਦੇ ਵਿੱਚ ਵੀ ਸਾਡੇ ਦਰਿਆਵਾਂ ਜ਼ਹਿਰਾਂ ਪਾਈਆਂ ਜਾ ਰਹੀਆਂ ਨੇ।
ਜੀ ਜੀ,
ਤਾਂ ਇੱਥੇ ਕਿਹੜੀ ਮਜਬੂਰੀ ਬਣ ਗਈ ਜਾਂ ਕੁਰਸੀ ਮਜਬੂਰੀ ਬਣ ਗਈ ਜਾਂ ਹੋਰ ਮਜਬੂਰੀਆਂ ਬਣ ਗਈਆਂ। ਹੁਣ ਬਹੁਤੇ ਬੰਦੇ ਇਸ ਗੱਲ ਦੇ ਉੱਤੇ ਮੇਰੇ ਤੇ ਕਿੰਤੂ ਪਰੰਤੂ ਕਰਦੇ ਆ ਕਿ ਲੱਖਾ ਸੀਚੇਵਾਲ ਨੂੰ ਇਹ, ਮੈਂ ਕਿਹਾ ਯਾਰ ਤੁਸੀਂ ਗੱਲ ਸੁਣੋ, ਜਿਹੜਾ ਬੰਦਾ ਸਭ ਤੋਂ ਜ਼ਿਆਦਾ ਇਸ ਗੱਲ ਤੇ ਬੋਲਦਾ ਰਿਹਾ, ਹਵਾ ਪਾਣੀ ਧਰਤੀ ਦੇ ਉੱਤੇ, ਅੱਜ ਜਦੋਂ ਉਹਨਾਂ ਕੋਲੇ ਕੁਝ ਕਰਨ ਦੀ ਪਾਵਰ ਆਈ ਆ, ਤਾਕਤ ਦਿੱਤੀ ਆ ਪ੍ਰਮਾਤਮਾ ਨੇ, ਤੇ ਅੱਜ ਵੀ ਚੁੱਪ ਰਹਿਣ ਤਾਂ ਫਿਰ ਲਾਹਨਤਾਂ ਹੀ ਹੈ ਨਾ ਮਿਲਣਗੀਆਂ, ਹੋਰ ਕੀ ਮਿਲਣਾ। ਤਾਂ ਇਸ ਕਰਕੇ ਇਹ ਸਾਰੇ ਹੀ ਅਸਲ ਦੇ ਵਿੱਚ ਨਾ ਸਾਡੀ ਲੀਡਰਸ਼ਿਪ ਜਿਹੜੀ ਉਹ ਬੜੀ ਬੇਈਮਾਨ, ਕਰਪਟ ਤੇ ਗਦਾਰ ਲੋਕ ਨੇ। ਇਹ ਕਦੇ ਵੀ ਪੰਜਾਬ ਦਾ ਭਲਾ ਚਾਹੁਣ ਵਾਲੀ ਲੀਡਰਸ਼ਿਪ ਅੱਗੇ ਨਾ ਦਿੱਲੀ ਨੇ ਆਉਣ ਦਿੱਤੀ ਹੈ, ਨਾ ਆਉਣ ਦੇਵੇ। ਆਉਣਗੇ ਉਹੀ ਝੋਲੀ ਚੁੱਕ ਜਿਹੜੇ ਨੇ ਤਲੀਆਂ ਚੱਟਦੇ ਆ ਜਾ ਕੇ ਗਦਾਰੀਆਂ ਕਰਨ ਵਾਲੇ। ਬਸ ਠੀਕ ਆ, ਕੁਰਸੀਆਂ ਦਾ ਸੁੱਖ ਮਾਣ ਜਾਂਦੇ ਨੇ, ਪਰ ਪੰਜਾਬ ਦੇ ਹਾਲਾਤ ਤਾਂ ਆਪਾਂ ਦੇਖੋ ਨਾ, ਸਾਡੇ ਪਾਣੀਆਂ ਦੀ, ਆਪਾਂ ਕੱਲੀ ਕਿਸਾਨੀ ਦੀ ਗੱਲ ਅੱਜ ਕਰ ਰਹੇ ਹਾਂ, ਇਹ ਕੱਲੀ ਕਿਸਾਨੀ ਲਈ ਕੱਲਾ ਕਿਸਾਨੀ ਲਈ ਦਾ ਮੁੱਦਾ ਨਹੀਂ ਹੈਗਾ।
ਜੁੜਿਆ ਤਾਂ ਕਿਸਾਨੀ ਵਾਲੇ ਮੁੱਦਾ, ਪਾਣੀ ਪਾਣੀ।
ਡੱਲੇਵਾਲ ਸਾਹਿਬ ਜੇ ਅੱਜ ਮਰਨ ਵਰਤ ਤੇ ਬੈਠੇ ਆ, ਉਹ 'ਚ ਮਜ਼ਦੂਰਾਂ ਦੀ ਮੰਗ ਵੀ ਆ, ਨਰੇਗਾ ਦੀ ਦਿਹਾੜੀ ਦੀ ਗੱਲ ਆ, ਨਰੇਗਾ ਦੇ ਕੰਮ ਦੀ ਗੱਲ ਆ, ਉਹ 'ਚ ਬਿਜਲੀ ਜਿਹੜਾ ਬਿੱਲ ਨਵਾਂ ਲਿਆਂਦਾ ਜਾ ਰਿਹਾ, ਕਾਨੂੰਨ ਬਣਨ ਜਾ ਰਿਹਾ, ਉਹਦੀ ਗੱਲ ਆ। ਉਹਦੇ 'ਚ ਜਿਹੜਾ ਦੁਕਾਨਦਾਰ ਆ ਉਹਦੀ ਵੀ ਤਾਂ ਗੱਲ ਹੈਗੀ ਆ ਨਾ। ਕਾਰਪੋਰੇਟ ਕੱਲੀਆਂ ਜ਼ਮੀਨਾਂ ਥੋੜੀ ਦੱਬੂਗਾ ਉਹਦੇ ਵੱਡੇ ਵੱਡੇ ਮਾਲ ਖੋਲ੍ਹ ਲਏ, ਦੁਕਾਨਦਾਰ ਵੀ ਮਾਰਤੇ।
ਜੀ।
ਤੇ ਇਸ ਕਰਕੇ ਜਿਹੜਾ ਵੀ ਬੰਦਾ ਇਸ ਧਰਤੀ ਤੇ ਪੈਦਾ ਹੋਇਆ ਤੇ ਜਿਹੜਾ ਬੰਦਾ ਰੋਟੀ ਖਾਂਦਾ ਹੈ, ਇਹ ਲੜਾਈ ਉਹਦੀ ਹੈ। ਸੋ ਸਾਨੂੰ ਇਸ ਕਰਕੇ ਲੜਨੀ ਪੈਣੀ ਵੀ ਸਾਡੀਆਂ ਆਉਣ ਵਾਲੀਆਂ ਨਸਲਾਂ ਦੇ ਲਈ ਇਹ ਧਰਤੀ, ਇਹ ਪਾਣੀ ਬਚਣਗੇ ਕਿ ਨਹੀਂ ਬਚਣਗੇ, ਸਵਾਲ ਇੱਥੇ ਖੜਾ ਹੈ। ਹੁਣ ਜੇ ਅਸੀਂ ਅੱਜ ਵੀ ਇਸ ਤਰ੍ਹਾਂ ਚੁੱਪ ਕਰਕੇ ਬਹਿ ਜਾਂਦੇ ਹਾਂ ਤਾਂ ਮਗਰੋਂ ਪਛਤਾਉਣ ਦਾ ਕੀ ਫਾਇਦਾ ਵੀ ਸਾਡੇ ਕੋਲ ਆਪਾਂ ਇੱਕ ਲਾਂਭਾ ਦਿੰਦੇ ਆ ਵੀ ਯਾਰ ਆਗੂ ਨਹੀਂ ਕੁਛ ਕਰਦੇ, ਲੋਕਾਂ ਨੂੰ ਅੱਗੇ ਕਰ ਦਿੰਦੇ ਆ।
ਹੂੰ ਬਿਲਕੁਲ।
ਅੱਜ ਤੁਹਾਡਾ ਇੱਕ ਆਗੂ ਬੈਠਾ ਹੈ ਮਰਨ ਵਰਤ ਦੇ ਉੱਤੇ, ਅੱਜ ਆਪਾਂ ਹੀ ਕਰ ਰਹੇ ਹਾਂ, ਅੱਜ ਵੀ ਆਪਾਂ ਘਰਾਂ 'ਚ ਬੈਠੇ ਹਾਂ।
ਹਾਂਜੀ, ਬਿਲਕੁਲ। ਇੱਕ ਵੱਡਾ ਸਵਾਲ ਲੱਖੇ ਵੀਰੇ, ਦੂਜੀਆਂ ਕਿਸਾਨ ਜਥੇਬੰਦੀਆਂ ਜਿਹੜੀ ਇੱਕ ਆਪਣੇ ਵੱਡੀ ਕਿਸਾਨ ਜਥੇਬੰਦੀ ਮੰਨੀ ਜਾਂਦੀ ਹੈ, ਉਹ ਵੀ ਰਾਜਨੀਤੀ ਖੇਡ ਰਹੀ ਹੈ ਔਰ ਜਾਵਾਂਗੇ ਕਰਾਂਗੇ, ਇੱਕ ਬੰਨੇ ਤੋਂ ਉਹਨਾਂ ਨੇ ਸਿੱਧਾ ਹੀ ਜਵਾਬ ਦੇ ਦਿੱਤਾ ਹੈ ਨਾ। ਕੀ ਇਹ ਮੰਗਾਂ ਉਹਨਾਂ ਦੀਆਂ ਨਹੀਂ ਗੀਆਂ?
ਚਲੋ ਦੇਖੋ, ਮੰਗਾਂ ਇੱਕੋ ਨੇ, ਮੁੱਦੇ ਸਾਰਿਆਂ ਦੇ ਸਾਂਝੇ ਨੇ, ਲੜਨ ਵਾਲੀਆਂ ਮੂਹਰੇ ਧਿਰਾਂ ਵੀ ਉਹੀ ਨੇ, ਵਿਚਾਰਕ ਵਖਰੇਵੇਂ ਹੈਗੇ ਆ, ਵੱਖਰੀ, ਕੋਈ ਲੈਫਟ ਹੈ, ਕੋਈ ਰਾਈਟ ਹੈ, ਕੋਈ ਸੱਜੇ ਖੱਬੇ, ਕੋਈ ਕਿਸੇ ਤਰ੍ਹਾਂ ਦਾ ਵਿਚਾਰਧਾਰਾ ਦਾ।
ਫਿਰ ਇਹ ਕੰਧਾਂ ਕਿਉਂ? ਹੂੰ ਚਲੋ ਮਾੜੇ ਮੋਟੇ ਹੁੰਦੇ ਆ।
ਚਲੋ ਵਖਰੇਵੇਂ ਹੋਣ, ਉਹਦੇ ਕੋਈ ਮਾੜੀ ਗੱਲ ਨਹੀਂ, ਵਿਚਾਰ ਤੌਰ ਦੇ ਉੱਤੇ ਤੁਸੀਂ ਇੱਕ ਦੂਜੇ ਦੇ ਵਿਰੋਧੀ ਹੋ ਸਕਦੇ ਹੋ, ਪਰ ਤੁਸੀਂ ਜਦੋਂ ਮਸਲਾ ਸਾਰਿਆਂ ਦਾ ਸਾਂਝਾ ਨਾ, ਤੇ ਫਿਰ ਸਾਨੂੰ ਜਦੋਂ ਇੱਕ ਬੰਦੇ ਨੇ ਜਾਨ ਤੇ ਖੇਡ ਗਿਆ, ਰਹੀ ਪਿੱਛੇ ਕੁਝ ਗਿਆ ਨਹੀਂ ਨਾ।
ਹਾਂਜੀ ਵੀਰੇ।
ਇੱਕ ਤਾਂ ਹੁੰਦਾ ਜਿਉਂਦੇ ਜਿਉਂਦੇ ਬੰਦੇ ਨਾਲ ਤਾਂ ਗਿਲਾ ਹੁੰਦਾ, ਜਿਉਂਦੇ ਬੰਦੇ ਨਾਲ ਗਿਲੇ ਸਿਕਵੇ ਹੁੰਦੇ ਆ।
ਬਿਮਾਰੀਆਂ ਨਾਲ ਲੜ ਰਿਹਾ।
ਜਿਹੜਾ ਬੰਦਾ ਇੱਕ ਆਪਣੀ ਜਾਨ ਦਾਅ ਤੇ ਲਾ ਬੈਠਾ, ਜਿਹੜਾ ਬੰਦਾ ਚਲਿਆ ਜਾਣਾ, ਉਹਦੇ ਨਾਲ ਕਾਹਦਾ ਗਿਲਾ? ਹਾਲਾਤ ਹੁਣ ਡੱਲੇਵਾਲ ਸਾਹਿਬ ਦੇ ਇਹੋ ਜਿਹੇ ਬਣੇ ਖੜੇ ਆ, ਇੱਕ ਪਲ ਦਾ ਨਹੀਂ ਪਤਾ ਕੀ ਹੋ ਜੇ, ਹਨਾ। ਹੁਣੀ ਅਸੀਂ ਪਤਾ ਲੈ ਕੇ ਆਏ ਆ ਤਾਂ ਡਾਕਟਰ ਵੀ ਬੈਠਾ, ਉਸ ਦੱਸ ਰਿਹਾ ਕਿ ਕੱਲ੍ਹ ਦੀ ਸਥਿਤੀ ਜਿਹੜੀ ਉਹ ਜ਼ਿਆਦਾ ਨਾਜ਼ੁਕ ਬਣੀ ਹੋਈ ਆ। ਵੀ ਫਿਰ ਮਗਰੋਂ ਅਸੀਂ ਉਹ ਖਾਨਾ ਪੂਰਤੀਆਂ ਕਰਕੇ ਨੰਬਰ 1, ਨੰਬਰ 2 ਦੇ ਉੱਤੇ ਮੈਂ ਕਹਿਣਾ ਚਾਹੁੰਦਾ ਵੀ ਤੁਸੀਂ ਚਲੋ ਅਸੀਂ ਸਾਡੇ ਆਪਸ ਵਿੱਚ ਵਖਰੇਵੇਂ ਹੈਗੇ ਆ, ਅਸੀਂ ਕਦੇ ਕਮਰਿਆਂ 'ਚ ਬੈਠ ਕੇ, ਅੰਦਰ ਬੈਠ ਕੇ ਮੀਟਿੰਗਾਂ ਦੇ ਵਿੱਚ ਅਸੀਂ ਗੁੱਭ ਘਬਾੜ ਕੱਢ ਲਈਏ, ਪਰ ਜਿਹੜਾ ਆਪਾਂ ਜਨਤਕ ਤੌਰ ਦੇ ਉੱਤੇ ਮੀਡੀਆ 'ਚ ਆ ਕੇ ਐਲਾਨ ਕਰਦੇ ਆ, ਲੋਕਾਂ 'ਚ ਐਲਾਨ ਕਰਦੇ ਆ, ਉਹਦਾ ਬੜਾ ਨੁਕਸਾਨ ਹੈ।
ਜੀ।
ਸਰਕਾਰਾਂ ਨੂੰ ਬਿਲਡ ਮਿਲਦੀ ਆ, ਸਰਕਾਰਾਂ ਨੂੰ ਮੌਕਾ ਮਿਲਦਾ ਕਿ ਪਾੜ ਗਏ, ਲੋਕਾਂ ਦੀ ਨਿਰਾਸ਼ਤਾ ਚਲੀ ਜਾਂਦੀ ਹੈ। ਇਹ ਨਾ ਮੌਕਾ ਸਰਕਾਰਾਂ ਨੂੰ ਦਿਓ, ਲੋਕਾਂ ਦੇ ਵਿੱਚ ਮਨੋਬਲ ਲੋਕਾਂ ਦਾ ਤੋੜੋ ਨਾ, ਲੋਕਾਂ ਦਾ ਮਨੋਬਲ ਬਣਾਉਣ ਦੀ ਲੋੜ ਆ। ਤੁਹਾਨੂੰ ਇਹ ਬੇਨਤੀ ਹੈ, ਜਿੰਨੀ ਵੀ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਉਹ ਬੰਦ ਕਰੋ। ਜੇ ਅਸੀਂ ਕਿਸੇ ਨਾਲ ਆਉਣਾ ਨਹੀਂ ਚਾਹੁੰਦੇ, ਕਿਸੇ ਨਾਲ ਜੁੜਨਾ ਨਹੀਂ ਚਾਹੁੰਦੇ, ਸਾਨੂੰ ਕਿਸੇ ਦੀ ਸੋਚ ਵਿਚਾਰ ਚੰਗੇ ਨਹੀਂ ਲੱਗਦੇ, ਉਹਦੇ ਖਿਲਾਫ ਵੀ ਨਾ ਬੋਲੋ।
ਜੀ ਬਿਲਕੁਲ। ਮੇਰੇ ਨਾਲ ਵੀਰ ਸੱਜੇ ਪਾਸੇ ਜਗਦੀਪ ਰੰਧਾਵਾ ਬੈਠਾ ਵਾ। ਰੰਧਾਵਾ ਵੀਰ ਜੀ, ਤੁਸੀਂ ਲਗਾਤਾਰ ਇੱਥੇ ਡਟੇ ਹੋਏ ਔਰ ਰਾਤ ਨੂੰ ਹੀ ਪਹਿਰੇ ਦਿੰਦੇ ਹੋ, ਪਰ ਤੁਹਾਨੂੰ ਦਿੱਲੀ ਵਰਗਾ ਮਾਹੌਲ ਲੱਗ ਰਿਹਾ ਜਿੱਦਾਂ ਉਹੋ ਜਿਹਾ ਹੋਣਾ ਚਾਹੀਦਾ ਸੀ, ਜਾਂ ਜਿਹੜਾ ਜਜ਼ਬਾ ਦਿੱਲੀ ਵਾਲਾ ਸੀ ਇੱਥੇ ਲੱਗ ਰਿਹਾ ਵਾ?
ਹਾਂ ਵੀਰੇ, ਹੁਣ ਦਿਨੋਂ ਦਿਨ ਵੱਧ ਰਹੀ ਹੈ, ਲੋਕ ਆ ਰਹੇ ਆ। 4-5 ਦਿਨ ਪਹਿਲਾਂ ਤਾਂ ਇੰਨਾ ਹੈ ਨਹੀਂ ਸੀ ਇਕੱਠ, ਹੁਣ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਲੋਕ ਆ ਰਹੇ ਆ। ਬਹੁਤ ਵਧੀਆ ਗੱਲ ਆ, ਨੌਜਵਾਨੀ ਸਾਰੀ ਆ ਰਹੀ ਹੈ ਤੇ ਆਉਣਾ ਵੀ ਚਾਹੀਦਾ ਗਾ, ਕਿਉਂਕਿ ਆਪਣੀ ਰੋਟੀ ਦੀ ਲੜਾਈ ਹੈ, ਆਪਣੇ ਚੁੱਲ੍ਹਿਆਂ ਦੀ ਲੜਾਈ ਹੈ, ਆਪਣੀ ਜ਼ਮੀਨ ਦੀ ਲੜਾਈ ਹੈ, ਹਨਾ। ਪੰਜਾਬ 'ਚ ਜੇ ਜ਼ਮੀਨ ਕੱਢ ਦਈਏ ਤਾਂ ਪੱਲੇ ਕੁਛ ਨਹੀਂ ਬਚਦਾ।
ਪੱਲੇ ਕੱਖ ਵੀ ਨਹੀਂ ਰਹਿੰਦਾ।
ਹਾਂ, ਤੇ ਆਪਣਾ ਸਾਰਾ ਕੁਛ ਹੀ ਤਬਾਹ ਹੋ ਜਾਣਾ। ਆਪਣੀ ਜਿਹੜੀ ਲੰਗਰ,
ਸਾਡੀ ਇੰਡਸਟਰੀ ਖੇਤੀ ਹੈ।
ਹਾਂ, ਲੰਗਰ ਪ੍ਰਥਾ ਚੱਲਦੀ ਹੈ, ਬਾਬੇ ਨਾਨਕ ਦੇ ਸਿਧਾਂਤ ਤੇ ਚੱਲ ਰਹੇ ਆ, ਸਾਰਾ ਕੁਛ ਉਹ ਖੇਤੀ ਨਾਲ ਹੀ ਚੱਲ ਰਿਹਾ।
ਜੀ।
ਜੇ ਖੇਤੀ ਖਤਮ ਹੁੰਦੀ ਹੈ ਤਾਂ ਪੱਲੇ ਕੱਖ ਨਹੀਂ ਰਹਿਣਾ। ਇਹ ਲੜਨਾ ਪਊ, ਹਰ ਇੱਕ ਨੂੰ ਲੜਨਾ ਪਊਗਾ। ਹੁਣ ਤੁਸੀਂ ਪਿੱਛੇ ਜਿਹੇ ਦੇਖੋ, ਜਿਹੜੇ ਦੀਵਾਲੀ ਵੇਲੇ ਕਹਿੰਦੇ ਸੀਗੇ ਦੁਕਾਨਾਂ ਵਾਲੇ, ਕਹਿੰਦੇ ਸਾਡੀ ਉਵੇਂ ਸੇਲ ਨਹੀਂ ਹੋਈ, ਉਹਦਾ ਕਾਰਨ ਆਨਲਾਈਨ ਵੀ ਹੈ ਤੇ ਕਿਸਾਨੀ ਵੀ ਹੈ ਕਿ ਝੋਨਾ ਮੰਡੀਆਂ 'ਚ ਰੁਲਿਆ, ਕੰਮ ਸਾਰਾ ਕਿਸਾਨੀ ਤੇ ਖੜਾ ਹੈਗਾ। ਕਿਸਾਨੀ ਰੀੜ੍ਹ ਦੀ ਹੱਡੀ ਹੈ ਪੰਜਾਬ ਦੀ, ਅਸਲ ਤਾਂ ਪੂਰੇ ਭਾਰਤ ਦੀ ਹੈ। ਜੇ ਕਿਸਾਨੀ ਗਈ ਤਾਂ ਸਾਰਾ ਕੁਝ ਹੀ ਗਿਆ।
ਜੀ ਜੀ।
ਹਾਂਜੀ ਹਾਂ।
ਜਦੋਂ ਕਿਸਾਨੀ ਦੀ ਗੱਲ ਆਉਂਦੀ ਹੈ ਤੇ ਬਹੁਤੇ ਜਿਹੜੇ ਇੰਡਸਟਰੀਲਿਸਟ ਨੇ ਜਾਂ ਵੱਡੀਆਂ ਵੱਡੀਆਂ ਕੰਪਨੀਆਂ ਵਾਲੇ ਨੇ, ਉਹ ਸਾਥ ਨਹੀਂ ਦਿੰਦੇ। ਇਕੱਲਾ ਕਿਸਾਨ ਹੀ ਹਰ ਵਾਰੀ ਪੈਟਰੋਲ ਦੀ ਕੀਮਤਾਂ ਤੇ ਆ ਕੇ ਲੜਦਾ ਹੈ ਜਾਂ ਕੋਈ ਹੋਰ ਪੰਜਾਬ ਦੇ ਮਸਲਿਆਂ ਤੇ ਲੜਦਾ ਹੈ। ਕਿਸਾਨ ਹੀ ਕਿਉਂ ਮਰਦਾ? ਦੂਜਿਆਂ ਨੂੰ ਲੋੜ ਨਹੀਂ ਹੈਗੀ ਪੰਜਾਬ ਦੀ?
ਬਈ ਲੋੜ ਤਾਂ ਹੈਗੀ, ਉਹਨਾਂ ਨੂੰ ਲੱਗਦਾ ਵੀ ਹੈਗੇ ਆ ਲੜਨ ਵਾਲੇ ਹਜੇ, ਪਰ ਉੱਠਣਾ ਉਹਨਾਂ ਨੂੰ ਹੀ ਪਊਗਾ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਹੁਣ ਦੁਕਾਨਦਾਰ ਚੀਕਾਂ ਮਾਰਨ ਲੱਗ ਗਏ, ਮਜ਼ਦੂਰ ਭਰਾਵਾਂ ਨੂੰ ਵੀ ਆਉਣਾ ਚਾਹੀਦਾ, ਕਿਉਂਕਿ ਮਜ਼ਦੂਰ ਭਰਾਵਾਂ ਨੇ ਜੇ ਕੱਲ੍ਹ ਨੂੰ ਖੇਤੀ ਆਪਣੇ ਠੇਕੇ ਤੇ ਚਲੀ ਜਾਂਦੀ, ਕੋਆਪਰੇਟਿਵ ਅਦਾਰੇ ਲੈ ਜਾਂਦੇ ਆ, ਤਾਂ ਉਹ ਤਾਂ ਫਿਰ ਆਪਦੇ ਹਿਸਾਬ ਨਾਲ ਰੇਟ ਲਾਉਣਗੇ। ਤੇ ਫਿਰ ਇੰਨਾ ਮਹਿੰਗੀ ਕਣਕ ਖਰੀਦ ਕੇ ਬੰਦਾ ਖਾਣੀ ਸੌਖੀ ਗੱਲ ਨਹੀਂ ਹੈਗੀ ਗੀ। ਆਹ ਹੁਣ ਤੁਸੀਂ ਦੇਖੋ ਮੌਲਾਂ 'ਚ ਸਿੱਕਰੀਆਂ ਦਾ ਰੇਟ ਵੀ, ਨਰਮੇ ਦੀਆਂ ਸਿੱਕਰੀਆਂ ਦਾ ਉਹਦਾ ਵੀ ਰੇਟ ਲੱਗਿਆ ਪਿਆ ਹੈਗਾ। ਸੱਲੀ ਹੋਈ, ਹੋਰ ਹੋਈ, ਤੁਸੀਂ ਬਾਹਰਲੇ ਦੇਸ਼ਾਂ 'ਚ ਦੇਖੋ ਜਾ ਕੇ, ਆਪਣੇ ਮੌਲਾਂ 'ਚ ਦੇਖ ਲਓ, ਬਾਹਰ ਦੇਖ ਲਓ, ਪ੍ਰੋਪਰ ਉਹਨਾਂ ਦਾ ਰੇਟ ਲਿਖਿਆ ਆ ਰਿਹਾ ਹੈਗਾ। ਤੇ ਅੱਗੇ ਤਾਂ ਕਹਿੰਦੇ ਕਿਸਾਨ ਦੇ ਖੇਤ 'ਚੋਂ ਗੰਨਾ ਪੱਟ ਲਓ, ਸੱਲੀ ਤੋੜ ਲਓ, ਕੋਈ ਚੱਕਰ ਨਹੀਂ।
ਇੱਕ ਛੱਲੀ ਦਾ ਹੁਣ ਰੇਟ ਕੀ ਹੈ?
ਹਾਂ, ਰੇਟ ਵੀ 150-150, 200-200 ਲਿਖਿਆ ਪਿਆ ਹੈਗਾ ਮੌਲਾਂ 'ਚ ਵੱਡਿਆਂ 'ਚ।
ਤੂੜੀ ਸਿੱਕਰੀਆਂ ਦੇ ਵਿਕਦੀਆਂ 5-5, 4-4 ਰੁਪਏ ਦਾ ਪੈਕਟ ਜਿਹੜੀਆਂ ਅਸੀਂ ਮੈਂ ਬਹੁਤ ਕੁਝ ਵਿਕਦਾ।
ਹਾਂਜੀ। ਪੱਠੇ ਵਿਕਣ ਡਏ ਆ।
ਤੇ ਜਿਹੜੀ ਗੱਲ ਤੁਸੀਂ ਦੇਖੋ ਨਾ ਵੀ ਖੇਤੀ ਨੀਤੀ ਦਾ ਖਰੜਾ ਜਿਹੜਾ ਉਹ ਜਿਹੜੇ ਕਾਲੇ ਕਾਨੂੰਨ ਆਪਾਂ 12-13 ਮਹੀਨੇ ਬੈਠ ਕੇ 700-800 ਬੰਦਾ ਸਾਡਾ ਚਲਿਆ ਗਿਆ, ਉਹ ਰੱਦ ਕਰਾ ਕੇ ਆਏ, ਉਹ ਉਹਨਾਂ ਨੇ ਲਾਗੂ ਕਰਨੇ ਸ਼ੁਰੂ ਕਰਤੇ ਆ।
ਜੀ, ਕਰਦੇ ਆ।
ਉਹ ਖਰੜਾ ਭੇਜਤਾ ਸਟੇਟ ਦੇ ਕੋਲੇ, ਉਹਨਾਂ ਨੇ ਦੂਜੇ ਲੋਟ ਕੰਨ ਫੜ ਲਿਆ ਉੱਤੋਂ ਦੀ ਬਾਂਹ ਕਰਕੇ, ਜਾਣੀ ਉਹ ਤੁਹਾਨੂੰ ਛੱਡਣਗੇ ਥੋੜੀ। ਪੂਰੀ ਦੁਨੀਆ ਦੇ ਵਿੱਚ ਤੁਸੀਂ ਦੇਖੋ, ਇੰਗਲੈਂਡ ਦੇ ਵਿੱਚ, ਲੰਡਨ ਦੇ ਵਿੱਚ ਕਿਸਾਨਾਂ ਨੇ ਵੱਡਾ ਪ੍ਰਦਰਸ਼ਨ ਕੀਤਾ, ਰਾਜਧਾਨੀ ਟਰੈਕਟਰ ਲਿਆ ਕੇ ਵਾੜ ਤੇ। ਯੂਰਪ ਦੇ ਵਿੱਚ ਵੱਡੇ ਵੱਡੇ ਪ੍ਰਦਰਸ਼ਨ ਹੋ ਰਹੇ ਨੇ, ਪੂਰੀ ਦੁਨੀਆ ਲੜ ਰਹੀ ਆ। ਤੇ ਸਾਡੇ ਲਈ ਇਹ ਬਹੁਤ ਇੱਕ ਮੈਂ ਕਹਿੰਦਾ ਕਿ ਚੰਗੀ ਗੱਲ ਆ, ਸੁਭਾਗੀ ਗੱਲ ਆ ਕਿ ਅਸੀਂ ਅਗਵਾਈ ਕਰ ਰਹੇ ਹਾਂ ਪੰਜਾਬ ਵਾਲੇ। ਅੱਜ ਪੂਰੇ ਭਾਰਤ ਦੇ ਵਿੱਚ ਜੇ ਕਿਤੇ ਲੜਦੇ ਰਹੇ ਨਾ, ਪੰਜਾਬੀ ਲੜਦੇ ਨਜ਼ਰ ਆਉਂਦੇ ਨੇ। ਤੇ ਸਾਡੇ ਹਿੱਸੇ ਆਇਆ, ਇਤਿਹਾਸ ਵੀ ਸਾਡਾ ਇਸ ਤਰ੍ਹਾਂ ਦਾ ਰਿਹਾ। ਸੋ ਅੱਜ ਬਾਈ ਇਹ ਲੋੜ ਆ ਵੀ ਅਸੀਂ ਇੱਥੇ ਨਾ, ਬਾਕੀ 2-2 ਮਿੰਟ ਮੈਂ ਕਹੂੰਗਾ ਸਾਰੇ ਕਲਾਕਾਰ ਭਰਾ ਬੈਠੇ ਆ, ਇਹਨਾਂ ਸਾਰਿਆਂ ਨਾਲ।
ਹਾਂ, ਮੇਰਾ ਵੀਰ ਬੈਠੇ ਆ ਸਾਰੇ ਕਰ ਲੇਗਾ।
ਉਹ ਬੀਬੀ ਆਈ ਆ, ਮੈਨੂੰ ਲੱਗਦਾ ਕੀ ਮੈਂ ਬੀਬੀ ਆਈ ਆ, ਅਮਰ ਰੋਜੀ, ਸਾਰੀਆਂ ਨਾਲ ਇਹਨਾਂ ਨਾਲ 2-2 ਮਿੰਟ ਕਰ ਲਓ ਬਾਈ ਗੱਲ ਸਾਰਾ।
ਹਾਂ, ਅਮਰ ਹਾਂ ਹਾਂ ਆ ਮੇਰਾ ਵੀਰ ਸਾਡੇ ਨਾਲ ਪੰਜਾਬ ਦੇ ਸਿੰਗਰ, ਜਿਨ੍ਹਾਂ ਨੂੰ ਪੰਜਾਬ ਦਾ ਯੂਥ ਬਹੁਤ ਸੁਣਦਾ ਵਾ, ਕਮਲ ਗਰੇਵਾਲ ਵੀਰ ਵੀ ਆਇਆ ਵਾ। ਗੱਲਬਾਤ ਕਰਦੇ ਆ ਵੀਰ ਕਮਲ ਗਰੇਵਾਲ ਨਾਲ। ਹਾਂਜੀ ਵੀਰ ਜੀ, ਕੀ ਹਾਲ ਹੈ ਜੀ? ਚੜ੍ਹਦੀ ਕਲਾ ਚੋ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕੀ ਕਹਿਣਾ ਚਾਹੁੰਦੇ ਹੋ? ਪੰਜਾਬ ਦਾ ਯੂਥ ਤੁਹਾਨੂੰ ਸੁਣਦਾ ਵੀ ਹੈ। ਤੁਸੀਂ ਪਿੱਛੇ ਕਿਸਾਨੀ ਅੰਦੋਲਨ ਵੇਲੇ ਬਹੁਤ ਸੋਹਣੇ ਗੀਤ ਵੀ ਗਾਏ ਆ ਪੰਜਾਬ ਨੂੰ ਹੁਲੋਨਾ ਦੇਣ ਦੇ ਲਈ। ਇਸ ਵਾਰ ਕਿੱਦਾਂ ਲੱਗ ਰਿਹਾ ਤੁਹਾਨੂੰ, ਉਹ ਜਜ਼ਬਾ ਕਿਤੇ ਹੈਗਾ ਵਾ?
ਨਹੀਂ ਹੈਗਾ। ਦੇਖੋ ਐ ਇਸ ਵਾਰ ਵੀ ਮੈਨੂੰ ਤਾਂ ਠੀਕ ਲੱਗਦਾ ਹਨਾ, ਬਣ ਰਿਹਾ ਮਾਹੌਲ, ਪਰ ਬਾਕੀ ਇਹ ਆ ਵੀ ਸਾਡੇ ਵੱਲੋਂ ਤਾਂ ਇੱਕ ਕਲਾਕਾਰ ਹੋਣ ਦੇ ਨਾਤੇ ਅਪੀਲ ਇਹੀ ਆ ਵੀ ਜਿੰਨੇ ਕਲਾਕਾਰ ਭਰਾ ਜੁੜਨਗੇ ਉਹਨਾਂ ਦੇ ਸੋਸ਼ਲ ਮੀਡੀਆ ਤੋਂ ਸੁਨੇਹਾ ਲੱਗੂਗਾ ਨੌਜਵਾਨੀ ਨੂੰ, ਕਿਉਂਕਿ ਹੁਣ ਇਹ ਮਸਲੇ ਆਪਣੇ ਇਹ ਤਾਂ ਹੈ ਨਹੀਂ, ਪਹਿਲਾਂ ਵੀ ਲੱਖੇ ਬਾਈ ਨੇ ਦੱਸਿਆ ਵੀ ਨਿੱਜੀ ਲੜਾਈ ਤਾਂ ਹੈ ਨਹੀਂ, ਇਹ ਆਪਣੇ ਸਾਰਿਆਂ ਦੀ ਲੜਾਈ ਆ ਤੇ ਇਹ ਇਕੱਠੇ ਹੋ ਕੇ ਲੜ ਹੋਣੀ, ਕਿਉਂਕਿ ਪਿਛਲੀ ਕਿਰਾਂ ਇੱਕ ਉਹਨਾਂ ਇਕੱਠ ਜਾਂ ਸਾਰੀਆਂ ਚੀਜ਼ਾਂ ਆਪਣੇ ਹੱਕ 'ਚ ਹੋ ਗਈਆਂ ਸੀ, ਕਿਤੇ ਨਾ ਕਿਤੇ ਉਹ ਨੇੜੇ ਆ ਕੇ ਚਲੋ ਜਿਹੜੀਆਂ ਚੀਜ਼ਾਂ ਹੋਈਆਂ, ਹਾਂ, ਤੇ ਉਹ ਤੋਂ ਬਾਅਦ ਹੁਣ ਮੌਕਾ ਆਪਾਂ ਨੂੰ ਦੁਬਾਰਾ ਮਿਲ ਰਿਹਾ ਨਾ ਵੀ ਆਪਾਂ।
ਚਾਲ ਖੇਡ ਗਏ ਸਿੱਕੇ ਬਿਲਕੁਲ, ਹੁਣ ਤਾਂ ਪੂਰਾ ਦਾਅ ਹੀ ਲਾਤਾ। ਇੱਕ ਵੱਡਾ ਲੀਡਰ ਜਿਹੜਾ ਗੁਰੂ ਨੂੰ ਸਮਰਪਿਤ ਹੈ, ਪੰਜਾਬ ਦੀ ਕਿਸਾਨੀ ਨੂੰ ਸਮਰਪਿਤ ਹੈ, ਪੰਜਾਬ ਦੇ ਬੱਚੇ ਬੱਚੇ ਨੂੰ ਸਮਰਪਿਤ ਹੋ ਕੇ ਆਪਣੀ ਜਾਨ ਹੀ ਕੁਰਬਾਨ ਕਰ ਚੱਲਿਆ, ਫਿਰ ਵੀ ਅਸੀਂ ਉਹਦੇ ਨਾਲ ਨਾ ਖੜੀਏ ਤੇ ਯਾਰ ਕਿੰਨੀ ਮਾੜੀ ਗੱਲ ਹੈ, ਸਾਡੇ ਲਈ ਸ਼ਰਮ ਵਾਲੀ ਗੱਲ ਹੋਣੀ ਚਾਹੀਦੀ ਹੈ।
ਡੱਲੇਵਾਲ ਸਾਹਿਬ ਜ਼ਰੂਰ ਜੀ, ਆਪਾਂ ਨੂੰ ਸਾਰਿਆਂ ਨੂੰ ਇਹੀ ਆ ਵੀ ਪਹੁੰਚਣਾ ਚਾਹੀਦਾ, ਕਿਉਂਕਿ ਦੇਖੋ ਰੋਟੀ ਖਾਂਦੇ ਆਪਾਂ ਤੇ ਫਸਲਾਂ ਉਗਾਉਂਦੇ ਆ, ਕੌਣ ਉਗਾਉਂਦਾ? ਆਪਣਾ ਕਿੱਤਾ ਨਿੱਜੀ ਪੰਜਾਬ ਜੁੜੇ ਹੀ ਇਹ ਚੀਜ਼ਾਂ ਦੇ ਨਾਲ ਹੋਇਆ।
ਬਿਲਕੁਲ,
ਜੇ ਚੀਜ਼ਾਂ ਹੀ ਸਾਤੋਂ ਖੋਹ ਲਈਆਂ ਤੇ ਇਹ ਤੋਂ ਬਾਅਦ ਜਿਹੜਾ ਹਸ਼ਰ ਆ ਉਹ ਆਪਾਂ ਨੂੰ ਗਾਹਾਂ ਦੇਖਣ ਨੂੰ ਮਿਲੂਗਾ ਹਨਾ। ਤੇ ਕਾਫੀ ਚੀਜ਼ਾਂ ਹੁਣ ਲੁਧਿਆਣੇ ਆ, ਬਾਈ ਜੀ ਉਹਨਾਂ ਨੇ ਲੁਧਿਆਣੇ ਵੀ ਪਾਣੀ ਦੇ ਰਿਗਾਰਡਿੰਗ ਕੀਤਾ ਸੀ ਹਨਾ, ਤੇ ਅਸੀਂ ਅੱਗੇ ਵੀ ਹੁਣ ਵਿੱਢ ਰਹੇ ਹਾਂ ਹਨਾ ਵੀ ਇਕੱਠ ਕਰਕੇ ਇੱਕ ਵਾਰ ਸੁਨੇਹਾ ਦੁਬਾਰਾ ਲੱਗੇ ਸਰਕਾਰਾਂ ਨੂੰ।
ਆਪਣੇ
ਪਾਣੀ ਗੰਦਲਾ ਹੋ ਰਿਹਾ, ਦੁੱਧ ਦੀ ਆਲਰੇਡੀ ਜਿਹੜੀ ਡੇਅਰੀ ਫਾਰਮਿੰਗ ਆ ਇਹ ਜੱਟਾਂ ਕੋਲ ਹੁੰਦੀ ਸੀ ਅੱਗੇ, ਸਬਜ਼ੀਆਂ ਦੁੱਧ ਇਹ ਘਰ ਦਾ ਹੁੰਦਾ ਸੀ। ਕੁਛ ਕੁ ਆਪਾਂ ਆਪ ਛੱਡਤੀਆਂ ਚੀਜ਼ਾਂ, ਜਿਹੜੀਆਂ ਰਹਿੰਦੀਆਂ ਨੇ ਉਹ ਸਰਕਾਰਾਂ ਖੋਹਣ ਲੱਗੀਆਂ।
ਕੋਈ ਆਪਣੇ ਗਾਣੇ ਦੇ ਦੋ ਬੋਲ ਜਿਹੜੇ ਤੁਸੀਂ।
ਅਸੀਂ ਪਿਛਲੀ ਕਿਨਾਂ ਕਿਸਾਨੀ ਲਈ ਹਾਂਜੀ ਗਾਣੇ ਕੀਤੇ ਸੀ ਕਾਫੀ, ਮੈਂ ਬੋਲ ਪਹਿਲਾਂ ਵੀ ਇੱਕ ਚੈਨਲ ਤੇ ਸਾਂਝੇ ਕੀਤੇ ਨੇ ਵੀ ਜਿਹੜਾ ਇੱਕ ਕਿਸਾਨ ਆ ਨਾ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਕਿਵੇਂ ਉਹਨੇ ਜ਼ਮੀਨਾਂ ਪੱਧਰੀਆਂ ਕਰਕੇ ਉਹਨੂੰ ਆਪਣੀ ਜਿਹੜੀ ਆ ਫਸਲ ਨੂੰ ਆਬਾਦ ਕਰਦਾ ਹਨਾ, ਤੇ ਅੱਗੇ ਫਿਰ ਸਰਕਾਰਾਂ ਦੇ ਜਦੋਂ ਹੱਥ 'ਚ ਆ ਜਾਂਦਾ ਤੇ ਫਿਰ ਉਹਦਾ ਕੋਈ ਸਾਰ ਵੀ ਨਹੀਂ ਪੁੱਛਦਾ ਨਾ।
ਬੰਜਰ ਜ਼ਮੀਨ ਵੀ ਮਿਹਨਤ ਮੁਸ਼ੱਕਤ ਨਾਲ ਉਗਾ ਦਿੱਤੀ, ਸੱਪਾਂ ਦੀਆਂ ਸਿਰੀਆਂ ਮਿੱਧ ਮਿੱਧ ਹਰੀ ਕ੍ਰਾਂਤੀ ਲਿਆ ਦਿੱਤੀ। ਤਾਂ ਵੀ ਮੁੱਲ ਨਾ ਪੂਰਾ ਮਿਲਿਆ ਫਸਲਾਂ ਕਣਕ ਤੇ ਧਾਨਾਂ ਦਾ। ਉਹ ਕਿਹੜਾ ਆ ਕੇ ਪੁੱਛਦਾ ਇੱਥੇ ਦਰਦ ਕਿਸਾਨਾਂ ਦਾ, ਉਹ ਕਿਹੜਾ ਆ ਕੇ ਪੁੱਛਦਾ ਇੱਥੇ ਦਰਦ ਕਿਸਾਨਾਂ ਦਾ।
ਧੰਨਵਾਦ ਵੀਰ ਕਮਲ ਗਰੇਵਾਲ ਜੀ ਨਾਲ ਗੱਲਬਾਤ ਕਰ ਰਹੇ ਸੀ। ਸਾਡੇ ਨਾਲ ਭੈਣ ਅਮਰ ਜੀ ਜੋ ਸੂਫੀ ਗਾਇਕ ਆ, ਉਹ ਵੀ ਜੁੜੇ ਹੋਏ ਆ, ਇੱਥੇ ਆਏ ਹੋਏ ਆ। ਗੱਲਬਾਤ ਕਰਦੇ ਆ। ਅਮਰ ਰੋਜੀ ਜੋ ਗਾਇਕ ਆ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਇਸ ਕਿਸਾਨੀ ਅੰਦੋਲਨ ਵਿੱਚ ਆਏ ਹੋ ਔਰ ਕੀ ਕਹਿਣਾ ਚਾਹੁੰਦੇ ਹੋ ਪੰਜਾਬ ਦੇ ਯੂਥ ਨੂੰ, ਕਿਉਂਕਿ ਪੰਜਾਬ ਦਾ ਯੂਥ ਤੁਹਾਨੂੰ ਸੁਣਦਾ ਵਾ, ਤੁਹਾਡੀ ਗੱਲ ਮੰਨਦਾ ਵੀ ਹੈ। ਕੀ ਕਹਿਣਾ ਚਾਹੁੰਦੇ ਹੋ? ਉਹੋ ਜਿਹਾ ਹਾਲੇ ਆਇਆ ਨਹੀਂ ਇੱਥੇ ਜਿੱਦਾਂ ਯੂਥ ਆਉਣਾ ਚਾਹੀਦਾ ਸੀ।
ਭਾਜੀ, ਇਸ ਤੋਂ ਵੱਧ ਮਾੜੀ ਗੱਲ ਕੀ ਹੋ ਸਕਦੀ ਹੈ ਤੇ ਦੋਗਲੀ ਨੀਤੀ ਕੀ ਹੋ ਸਕਦੀ ਹੈ ਸਰਕਾਰ ਦੀ, ਕਿ ਜਿਹੜੇ ਸਾਡੇ ਬਜ਼ੁਰਗ ਹੈ, ਜਿਹੜਾ ਸਾਡਾ ਅੰਨਦਾਤਾ ਹੈ, ਅੱਜ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ।
ਕੋਈ ਸ਼ੱਕ ਨਹੀਂ।
ਕਿਉਂਕਿ ਜਿੱਥੇ ਉਹਨਾਂ ਦੀ ਅੱਜ ਆਰਾਮ ਕਰਨ ਦੀ ਉਮਰ ਸੀ ਨਾ, ਤੇ ਉਹ ਆਪਣੇ ਹੱਕਾਂ ਦੇ ਲਈ ਲੜਾਈਆਂ ਲੜ ਰਹੇ ਆ। ਸੋ ਮੇਰੀ ਤਾਂ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਜਿੱਦਾਂ ਅਸੀਂ ਪਹਿਲਾਂ ਸੰਘਰਸ਼ ਕੀਤਾ ਸੀ ਸਾਰਿਆਂ ਨੇ ਇਕਜੁੱਟ ਹੋ ਕੇ, ਹੁਣ ਘਰਾਂ 'ਚ ਬੈਠਣ ਦਾ ਟਾਈਮ ਨਹੀਂ ਆ, ਸਾਨੂੰ ਇੱਥੇ ਪਹੁੰਚਣਾ ਚਾਹੀਦਾ ਹੈ। ਇਹ ਜਿਹੜਾ ਸਾਡਾ ਇਕੱਠ ਹੈ, ਭਾਰੀ ਇਕੱਠ ਹੈ, ਕਿਤੇ ਨਾ ਕਿਤੇ ਮੈਨੂੰ ਲੱਗਦਾ ਅਰਦਾਸ ਵਿੱਚ ਬਹੁਤ ਸ਼ਕਤੀ ਹੁੰਦੀ ਹੈ ਭਾਜੀ।
ਜੀ।
ਅਰਦਾਸ 'ਚ ਬਹੁਤ ਸ਼ਕਤੀ ਹੁੰਦੀ ਹੈ। ਆਪਾਂ ਸਾਰੇ ਇੱਥੇ ਆਈਏ। ਅੱਜ ਸਾਨੂੰ ਲੋੜ ਹੈ, ਘਰਾਂ 'ਚ ਬੈਠਣ ਦੀ ਲੋੜ ਨਹੀਂ, ਅੱਜ ਸਾਨੂੰ ਖਨੌਰੀ ਬਾਰਡਰ ਤੇ ਪਹੁੰਚਣ ਦੀ ਲੋੜ ਹੈ। ਮੇਰੀ ਤਾਂ ਸਾਰਿਆਂ ਨੂੰ ਇਹੀ ਅਪੀਲ ਹੈ।
ਕੋਈ ਆਪਣੇ ਬੋਲ ਕੋਈ ਗੁਣਗੁਣਾ ਕੇ ਕੋਈ ਵੀਰਾਂ ਨੂੰ ਅਪੀਲ ਕਰਨਾ ਚਾਹੋ ਪੰਜਾਬ ਦੇ ਯੂਥ?
ਅਕਸਰ ਕਿਸਾਨੀ ਦੇ ਲਈ ਮੈਂ ਸਟੇਜਾਂ ਤੇ ਬੋਲਦੀ ਵੀ ਰਹੀ ਹਾਂ, ਸੋ ਮੈਂ ਹੁਣ ਦੁਬਾਰਾ। ਸਿੰਘ ਲਲਕਾਰ ਕੇ ਨੀ ਆਪ ਪਈ ਸੁੱਤੀਆਂ, ਫੇਰ ਨੀ ਪੰਜਾਬ ਵੱਲੋਂ ਲਹਿਰ ਜਿਹੀ ਉੱਠੀਆਂ। ਤੁਰ ਪਿਆ ਬੰਨ ਬੰਨ ਪਿੰਡਾਂ ਚੋਂ ਕਾਫਲੇ, ਇੱਕ ਦੋ ਤੇ ਤਿੰਨ ਕੀ ਆ ਸਭ ਲੈਣ ਨੂੰ। ਜਿਹੜੇ ਸਾਡੇ ਨੱਪ ਕੇ ਬੈਠੀਆਂ ਦਿੱਲੀਏ, ਚੜ੍ਹੇ ਆਉਂਦੇ ਈ ਕਿਸਾਨ ਤੇਥੋਂ ਹੱਕ ਲੈਣ ਨੂੰ। ਜਿਹੜੇ ਸਾਡੇ ਨੱਪ ਕੇ ਬੈਠੀਆਂ ਦਿੱਲੀਏ, ਚੜ੍ਹੇ ਆਉਂਦੇ ਈ ਕਿਸਾਨ ਤੇਥੋਂ ਹੱਕ ਲੈਣ ਨੂੰ।
ਇਹ ਸਨ ਭੈਣ ਅਮਰ ਜੀ ਜੋ ਸੂਫੀ ਗਾਇਕ ਆ, ਜਿਨ੍ਹਾਂ ਨੇ ਆਪਣੇ ਗਾਣਿਆਂ ਦੇ ਰਾਹੀਂ ਪੰਜਾਬ ਦੇ ਯੂਥ ਨੂੰ ਹਲੂਣਾ ਦੇਣ ਦਾ ਯਤਨ ਕੀਤਾ। ਬਈ ਪਹੁੰਚੋ ਇੱਥੇ। ਡੱਲੇਵਾਲ ਸਾਹਿਬ ਜਿਹੜੇ 75 ਸਾਲ ਦੀ ਉਮਰ ਵਿੱਚ ਸਾਡੇ ਲਈ ਸੰਘਰਸ਼ ਲੜ ਰਹੇ ਆ। ਕੱਲ੍ਹ ਨੂੰ ਕੁਝ ਵੀ ਭਾਣਾ ਵਾਪਰ ਗਿਆ, ਫਿਰ ਅਸੀਂ ਉਹਨਾਂ ਦੇ ਆਵਾਂਗੇ, ਇਕੱਠੇ ਹੋਵਾਂਗੇ। ਹੁਣ ਇਕੱਠੇ ਕਿਉਂ ਨਹੀਂ ਹੁੰਦੇ? ਹੁਣ ਇਕੱਠੇ ਹੋਈਏ, ਹੁਣ ਇਕੱਠੇ ਹੋ ਕੇ ਉਹਨਾਂ ਦਾ ਸਾਥ ਦਈਏ, ਅੱਜ ਲੋੜ ਆ। ਇੱਕ ਮਾਂ ਨੇ ਸਾਡੀ ਨਾਲ ਜੁੜੇ ਹੋਏ ਆ, ਉਹ ਕੁਝ ਕਹਿਣਾ ਚਾਹੁੰਦੇ। ਹਾਂਜੀ ਮਾਂ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ ਤੋ ਆਇਓ ਹਮਾਰੇ ਪਾਸ।
ਮੈਂ ਮਨਜੀਤ ਕੌਰ, ਜ਼ਿਲ੍ਹਾ ਮੋਗਾ, ਪਿੰਡ ਲੰਗਿਆਣਾ ਤੋਂ ਇੱਥੇ ਕਿਸਾਨੀ ਦਾ ਦਰਦ ਲੈ ਕੇ ਪਹੁੰਚੀ ਹਾਂ। ਮੈਂ ਆਪਣੀਆਂ ਕਿਸਾਨ ਭੈਣਾਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਭੈਣੋ ਉੱਠੋ, ਚੁੱਲ੍ਹਿਆਂ ਵਿੱਚ, ਚੁੱਲ੍ਹੇ ਚੌਂਤਿਆਂ ਵਿੱਚ ਹੀ ਨਾ ਕਿਤੇ ਲੁੱਕ ਕੇ ਰਹਿ ਜਾਇਓ।
ਵਾਹ ਵਾਹ।
ਸਾਡੀ ਦੇਖੋ ਕਿ ਸਾਡੀਆਂ ਭੈਣਾਂ ਨੇ ਚੰਦ ਤੇ ਪਹੁੰਚ ਗਈਆਂ ਹਨ। ਕੋਈ ਇਹੋ ਜਿਹਾ ਡਿਪਾਰਟਮੈਂਟ ਨਹੀਂ ਜਿੱਥੇ ਸਾਡੀਆਂ ਭੈਣਾਂ ਨਹੀਂ ਬੈਠੀਆਂ। ਵੱਡੇ ਵੱਡੀਆਂ ਸਿੰਗਰ ਆ ਜਿਨ੍ਹਾਂ ਨੇ ਕਿ ਆਦਮੀਆਂ ਨੂੰ ਇੱਕ ਦਿਖਾ ਦਿੱਤਾ ਕਿ ਅਸੀਂ ਵੀ ਜਿਉ ਸਕਦੀਆਂ ਹੈ, ਸਾਡੇ ਵਿੱਚ ਵੀ ਕੁਛ ਹੈ, ਸਾਡੇ ਵਿੱਚ ਵੀ ਜਜ਼ਬਾ ਹੈ ਜਿਉਣ ਦਾ, ਅਸੀਂ ਵੀ ਰੋਜੀ ਕਮਾ ਸਕਦੀਆਂ ਤੁਹਾਨੂੰ ਛੱਡ ਕੇ। ਜਿਨ੍ਹਾਂ ਵਿੱਚ ਕਿ ਮੇਰੀ ਭੈਣ ਅਮਨ ਰੋਜੀ ਆ, ਮੈਂ ਸਲਾਮ ਕਰਦੀ ਆ ਇਹਨੂੰ, ਇਹਦੇ ਜਜ਼ਬੇ ਨੂੰ। ਦੇਖੋ ਭੈਣੋ, ਦੇਸਾਂ ਵਿੱਚ ਬੈਠੀਆਂ, ਪਰਦੇਸਾਂ ਵਿੱਚ ਬੈਠੀਆਂ, ਜੇ ਤੁਹਾਨੂੰ ਕਿਸਾਨੀ ਪ੍ਰਤੀ ਦਰਦ ਹੈ ਤਾਂ ਇੱਥੇ ਪਹੁੰਚੋ। ਪਹੁੰਚ ਕੇ ਸਾਡੇ ਵੀਰ, ਸਾਡੇ ਬਾਪੂ ਭਾਈ Jagjit Singh Dallewal, ਜੋ ਕਿ ਇੱਕ ਆਪਣੀ ਜੀਵਨ ਦੀ ਆਹੂਤੀ ਦੇਣ ਲਈ ਕਿਸਾਨੀ ਦਰਦ ਨੂੰ ਲੈ ਕੇ ਸਾਰੇ ਪਰਿਵਾਰ ਨੂੰ ਛੱਡ ਕੇ, ਪ੍ਰਾਪਰਟੀ ਨੂੰ ਛੱਡ ਕੇ ਬੈਠ ਗਏ ਹਨ। ਇੱਕ ਆਗੂ ਤਾਂ ਹੋਰ ਵੀ ਬੜੇ ਹਨ, ਜੇ ਮੈਂ ਕਹਿ ਲਵਾਂ ਉਗਰਾਹਾਂ, ਮੈਂ ਉਹਨਾਂ ਦਾ ਪਹਿਲੋਂ ਮੈਂ ਉਹਨਾਂ ਦੇ ਗਰੁੱਪ ਵਿੱਚ ਸੀ। ਦਿੱਲੀ ਦਾ ਮੋਰਚੇ ਵਿੱਚ ਵੀ ਬਹੁਤ ਵਾਰ ਗਏ, ਸਾਡੇ ਮੋਗੇ ਟੋਲ, ਬਾਘਾ ਪੁਰਾਣਾ ਮੋਗਾ, ਉੱਥੇ ਵੀ 1.5 ਸਾਲ ਬੈਠੇ ਰਹੇ ਅਸੀਂ। ਪਰ ਉਹਨਾਂ ਲੋਕਾਂ ਨੇ ਕੀ ਖੱਟਿਆ? ਉਹ ਕਹਿੰਦੇ ਆ ਕਿ ਸਿੱਖ ਇਤਿਹਾਸ ਵਿੱਚ ਇਹ ਲਿਖਿਆ ਹੈ। ਕੀ ਲਿਖਿਆ ਹੈ? ਮੈਨੂੰ ਦੱਸਣ, ਮੈਨੂੰ ਜਵਾਬ ਦੇਣ। ਤੁਹਾਡੀ ਸਟੇਜ ਤੇ ਜੈਕਾਰਾ ਨਹੀਂ ਬੁਲਾ ਸਕਦੇ, ਤੁਹਾਡੀ ਸਟੇਜ ਤੇ ਫਤਿਹ ਦੀ ਮਨਾਹੀ ਹੈ। ਤੁਸੀਂ ਕਿਹੜੇ ਸਿੱਖ ਇਤਿਹਾਸ ਦੀਆਂ ਸਾਨੂੰ ਐਗਜ਼ਾਮਪਲਾਂ ਦਿੰਦੇ ਆ, ਉਦਾਹਰਨਾਂ ਦਿੰਦੇ ਆ।
ਉਹਨਾਂ ਕਹਿਣਗੇ ਉਹਨਾਂ ਕਹਿਣਗੇ ਅੰਮ੍ਰਿਤ ਛਕਿਆ ਵਾ।
ਹਾਂਜੀ, ਕਿਸ ਸਿੱਖ ਇਤਿਹਾਸ ਦੀਆਂ? ਹਰ ਇੱਕ ਸਿੱਖ ਇਤਿਹਾਸ ਦੇ ਵਿੱਚ ਤੁਸੀਂ ਵੇਖੋ, ਪਿੱਛੇ ਜਾ ਕੇ ਵੇਖੋ ਤਾਂ ਸਹੀ, ਪੰਜਾ ਸਾਹਿਬ ਦਾ ਸਾਕਾ, ਉਹ ਜਾਨ ਦੀਆਂ ਆਹੂਤੀਆਂ ਦੇ ਕੇ, ਰੇਲ ਗੱਡੀ ਹੇਠਾਂ ਸਿਰ ਦੇ ਕੇ, ਫਿਰ ਜੋ ਸਿੱਖਾਂ ਨੂੰ ਗ੍ਰਿਫਤਾਰ ਕਰਕੇ ਲਿਜਾ ਰਹੇ ਸੀ, ਉਹਨਾਂ ਨੂੰ ਪ੍ਰਸ਼ਾਦਾ ਛਕਾਉਣ ਲਈ ਵੱਡੀ ਕੁਰਬਾਨੀ ਦਿੱਤੀ ਉਹਨਾਂ ਨੇ।
ਬੜੀ ਵੱਡੀ ਕੁਰਬਾਨੀ
ਰੇਲ ਦੇ ਥੱਲੇ ਆ ਕੇ ਗੱਡੀ ਰੋਕੀ ਸੀ।
ਪ੍ਰਸ਼ਾਦਾ ਜ਼ਰੂਰ ਛਕਾਇਆ।
ਉਗਰਾਹਾਂ ਸਾਹਿਬ, ਤੁਹਾਡਾ ਬੜਾ ਸਤਿਕਾਰ ਕਰਦੀ ਆ, ਤੁਹਾਡੇ ਨਾਲ ਬਹੁਤ ਲੋਕ ਜੁੜੇ ਹੋਏ ਆ। ਤੁਸੀਂ ਵੀ ਆਓ ਇੱਥੇ, ਤੁਸੀਂ ਵੀ ਆਪਣਾ, ਕੀ ਤੁਸੀਂ ਮੌਤ ਤੋਂ ਡਰਦੇ ਪਏ ਆ? ਇੱਕ ਤਾਂ ਤੁਸੀਂ ਕਹਿੰਦੇ ਕਿ ਉਹਨਾਂ ਨੇ ਸਲਾਹ ਨਹੀਂ ਕੀਤੀ, ਦੂਜੇ ਪਾਸੇ ਕਹਿੰਦੇ ਕਿ ਸਾਡੇ ਕੋਲ ਆਏ ਵੀ ਸੀ, ਫਿਰ ਤੁਸੀਂ ਮਰਨ ਤੋਂ ਡਰਦੇ ਕਿ ਇਸ ਤੋਂ ਬਾਅਦ ਮੇਰੀ ਵਾਰੀ ਨਾ ਆ ਜਾਵੇ।
ਜਬ ਜਾਣਾ ਤੇ ਜਾਣਾ ਤਾਂ ਸਾਰਿਆਂ ਨੇ ਹੀ ਆ।
ਖੈਰ। ਹਾਂ, ਇੱਕ ਦਿਨ ਜਾਣਾ ਸਭ ਨੇ ਆ। ਇੱਕ ਵਾਰ ਇੱਕ ਚਿੜੀ ਮੂੰਹ ਵਿੱਚ ਪਾਣੀ ਲੈ ਕੇ ਜਾ ਰਹੀ ਸੀ ਜੰਗਲ ਦੀ ਅੱਗ ਬੁਝਾਉਣ ਵਾਸਤੇ।
ਜੰਗਲ ਦੀ ਅੱਗ ਬੁਝਾ
ਉਸ ਨੂੰ ਪੁੱਛਿਆ ਕਿ ਚਿੜੀਏ, ਇਹ ਤੇਰੇ ਪਾਣੀ ਦੀ ਮੂੰਹ ਦੇ ਵਿੱਚ ਜੋ ਪਾਣੀ ਲਿਜਾ ਰਹੀ ਹੈ, ਕੀ ਇਹਦੇ ਨਾਲ ਅੱਗ ਬੁਝ ਜਾਊ? ਉਹ ਕਹਿੰਦੀ ਸੀ, ਕਮਲਿਓ, ਮੈਂ ਤਾਂ ਕੱਲ ਇਤਿਹਾਸ ਸਿਰਜਿਆ ਜਾਏਗਾ, ਮੇਰਾ ਨਾਮ ਵੀ ਇੱਕ ਅੱਗ ਬੁਝਾਉਣ ਵਾਲਿਆਂ ਵਿੱਚ ਲਿਖਿਆ ਜਾਊਗਾ, ਨਾ ਕਿ ਲਗਾਉਣ ਵਾਲਿਆਂ ਵਿੱਚ।
ਬਹੁਤ ਵੱਡੀ ਗੱਲ।
ਭਾਵੇਂ ਮੈਂ ਅੱਗ ਨਹੀਂ ਬੁਝਾ ਸਕਦੀ, ਪਰ ਮੈਂ ਆਪਦੀਆਂ ਭੈਣਾਂ ਨੂੰ ਕਹਿੰਦੀ ਆ ਕਿ ਚੁੱਲ੍ਹੇ ਚੌਂਕਿਆਂ ਤੋਂ ਉੱਠ ਕੇ ਤੁਸੀਂ ਵੇਖੋ, ਆਪਦੇ ਭਰਾਵਾਂ ਦੇ ਕੰਧੇ ਨਾਲ ਕੰਧਾ ਮਿਲਾ ਕੇ ਆਓ, ਪਹੁੰਚੋ ਇੱਥੇ, ਆ ਕੇ ਮੋਰਚੇ ਨੂੰ ਫਤਿਹ ਕਰੀਏ। ਵਾਹਿਗੁਰੂ ਜੀ ਕਾ ਖਾਲਸਾ,
ਮਾਂ ਜੀ ਦੇ ਬੜੇ ਵੱਡੇ ਜਜ਼ਬਾਤ ਆ, ਭੈਣਾਂ ਨੂੰ ਵੱਡੀ ਅਪੀਲ ਆ, ਖਾਸ ਕਰਕੇ ਕਿਸਾਨ ਜਥੇਬੰਦੀਆਂ ਦੇ ਵੱਡੇ ਆਗੂਆਂ ਨੂੰ ਅਪੀਲ ਆ ਵੀ ਆਓ ਭਾਈ, ਜੇ ਹੁਣ ਨਾ ਆਏ ਤੇ ਫਿਰ ਬਾਅਦ ਵਿੱਚ ਆਉਣ ਦਾ ਕੋਈ ਫਾਇਦਾ ਨਹੀਂ। ਧੰਨਵਾਦ।